ਆ ਸਾਹਮਣੇ ਨਾ ਬਾਈ ਗਾਹਕ ਬੈਠੇ ਆ, ਇਹ ਅੱਜ ਤੋਂ 3-4 ਸਾਲ ਪਹਿਲਾਂ ਕਹਿੰਦੇ ਵੀ ਅਸੀਂ ਇੱਥੋਂ ਲੈ ਕੇ ਗਏ ਸੀਗੇ ਇਹ ਇਲੈਕਟ੍ਰੀਸ਼ਨ ਬੈਟਰੀਆਂ ਵਾਲੀਆਂ ਸਕੂਟਰੀਆਂ। ਹੁਣ ਇਹ ਆਫਰ ਵਾਲੀਆਂ ਲੈਣ ਆਏ ਆ ਤੇ ਪੁਰਾਣੀਆਂ ਜਿਹੜੀਆਂ ਇਹਨਾਂ ਨੇ ਭਾਈ ਵੇਚਤੀਆਂ। ਬਾਕੀ ਉਦੋਂ ਸਸਤਾ ਤੂੰ ਹੋਰ ਕਰਤਾ ਵੀ ਜਿਹੜੀਆਂ 96 ਦੀਆਂ ਤਿੰਨ ਕਰਤੀਆਂ।
ਹਾਂਜੀ ਬਾਈ, ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਕੰਪੀਟੀਸ਼ਨ ਆ, ਤੁਹਾਨੂੰ ਪਤਾ, ਤੇ ਆਪਣੀ ਯਕੂਜਾ ਕੰਪਨੀ ਵੱਲੋਂ ਹੋਰ ਵੀ ਵਧੀਆ ਆਫਰ ਦਿੱਤਾ ਗਿਆ ਵੀ ਜਿੱਥੇ ਲੱਖ ਰੁਪਏ ਦੀਆਂ ਤਿੰਨ ਦੇ ਰਹੇ ਆ ਮਾਰਕੀਟ 'ਚ, ਆਪਾਂ 96,000 ਦੀਆਂ ਤਿੰਨ ਹੀ ਦੇ ਰਹੇ ਆ ਬਾਈ ਗੋਪੀ। ਕੋਈ ਦਿੱਕਤ ਨਹੀਂ।
ਬਾਈ ਨੇ ਇੱਕ ਗੱਲ ਕਹਿਤੀ ਆ ਵੀ ਆਏ ਨਾ ਆਖਿਓ ਇੱਥੇ 5-10 ਕੀ ਖੜੀਆਂ ਵੀ ਸਕੂਟਰੀਆਂ ਪੂਰੀਆਂ ਨਹੀਂ ਆਉਣੀਆਂ। ਬਾਈ ਦਾ ਘਰੇ ਹੀ ਗਡਾਉਣਾ, ਘਰੇ ਟਰੱਕ ਲੈਂਦਾ ਸਕੂਟਰੀਆਂ ਦਾ। ਤੁਸੀਂ ਲੈਣ ਵਾਲੇ ਬਣਿਓ ਬਾਈ ਸਕੂਟਰੀਆਂ, ਬਾਈ ਕਹਿੰਦਾ ਮੁੱਕਣ ਨਹੀਂ ਦਿੰਦਾ।
ਗੋਪੀ ਬਾਈ ਜੀ, ਇਹਦੇ ਵਿੱਚ ਫੰਕਸ਼ਨ ਇੰਨੇ ਕੁ ਦਿੱਤੇ ਹੋਏ ਆ ਵੀ ਤੁਸੀਂ ਸਮਝਣ ਦੇ ਤੁਹਾਨੂੰ 15 ਤੋਂ 20 ਮਿੰਟ ਲੱਗ ਜਾਣਗੇ। ਜਿਵੇਂ ਓਲਾ ਬਾਈਕ ਦੇ ਵਿੱਚ ਬਲੂਟੁੱਥ ਅਟੈਚ ਹੋ ਜਾਂਦੀ ਆ ਇਹਦੇ ਨਾਲ ਹੀ, ਇਹਦੇ ਨਾਲ ਬਲੂਟੁੱਥ ਵਗੈਰਾ ਅਟੈਚ ਹੋ ਜਾਂਦੀ ਆ, ਤੁਸੀਂ ਮਿਊਜ਼ਿਕ ਵੀ ਇਹਦੇ ਤੇ ਸੁਣ ਸਕਦੇ ਆ ਜਾਂ ਤੁਸੀਂ।
ਅੱਛਾ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਬਰਾੜ ਈ ਮੋਟਰਜ਼ ਵਾਲਿਆਂ ਦੇ ਸ਼ੋਰੂਮ ਤੇ ਆਏ ਆ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੇ ਵਿੱਚ, ਤੇ ਬਾਈਆਂ ਦੀ ਜਿਹੜੀ ਲੋਕੇਸ਼ਨ ਆ ਉਹ ਹੈਗੀ ਸ਼੍ਰੀ ਮੁਕਤਸਰ ਸਾਹਿਬ, ਜਿਹੜਾ ਬੱਸ ਸਟੈਂਡ ਆ ਉਹਨੂੰ ਜਮਾਂ ਸਾਹਮਣੇ ਬਰਾੜ ਈ ਮੋਟਰ ਲਿਖਿਆ, ਉੱਥੇ ਸ਼ੋਰੂਮ ਆ। ਇੱਕ ਅੱਜ ਦਾ ਕੰਮ ਦੀ ਗੱਲ ਆ, ਸੀਜ਼ਨ ਆ ਭਾਈ ਝੋਨੇ ਦਾ, ਤੇ ਸੀਜ਼ਨ 'ਚ ਆਪਾਂ ਨੂੰ ਬਾਈ ਸਾਧਨਾਂ ਦੀ ਲੋੜ ਪੈਂਦੀ ਆ, ਭੱਜਾ ਭਜਾਈ ਬਹੁਤ ਹੁੰਦੀ ਆ। ਤੇ ਯਕੂਜਾ ਕੰਪਨੀ ਵਾਲਿਆਂ ਨੇ ਬਾਈ ਇੱਥੇ ਬਹੁਤ ਵੱਡਾ ਆਫਰ ਦਿੱਤਾ। ਆਪਾਂ ਬਾਈ ਨਾਲ ਅੰਦਰ ਜਾ ਕੇ ਸ਼ੋਰੂਮ 'ਚ ਗੱਲਾਂ ਵੀ ਕਰਾਂਗੇ ਤੇ ਤੁਹਾਨੂੰ ਆਪਾਂ ਪਹਿਲੀਆਂ 'ਚ ਦੱਸਦੇ ਆਂ ਵੀ 96,000 ਰੁਪਏ 'ਚ ਤਿੰਨ ਸਕੂਟਰੀਆਂ ਦਿੰਦੇ ਆ। ਤੇ ਬਾਈ ਜੁੜੇ ਰਹੋ ਵੀਡੀਓ ਨਾਲ ਤੇ ਚੱਲਦੇ ਆਂ ਆਪਾਂ ਬਾਈ ਸ਼ਨੀ ਹੁਰਿਆਂ ਕੋਲੇ ਸ਼ੋਰੂਮ ਦੇ ਅੰਦਰ। ਮਿੱਤਰੋ, ਆਪਾਂ ਨਾ ਸ਼ੋਰੂਮ ਦੇ ਅੰਦਰ ਐਂਟਰ ਹੋ ਗਏ ਆ। ਇੱਕ ਤੁਹਾਨੂੰ ਹੋਰ ਗੱਲ ਦੱਸਦਾ ਕੰਮ ਦੀ, ਬਾਈਆਂ ਦਾ ਅੱਜ ਇਹ ਹੁਣ ਨਵਾਂ ਕੰਮ ਨਹੀਂ ਚਲਾਇਆ, ਇਹ ਕੰਮ ਨਾ ਘੱਟੋ ਘੱਟ 7-8 ਸਾਲ ਪੁਰਾਣਾ ਵੀ ਬਾਈਆਂ ਨੇ ਪਤਾ ਹੀ ਨਹੀਂ ਕਿੰਨੇ ਕੁ ਇਹ ਜਿਹੜੇ ਆਹ ਚਾਰਜ ਵਾਲੇ ਸਕੂਟਰੀਆਂ ਵੇਚਤੇ ਤੋਂ ਪਹਿਲਾਂ। ਆਹ ਸਾਹਮਣੇ ਨਾ ਬਾਈ ਗਾਹਕ ਬੈਠੇ ਆ, ਇਹ ਅੱਜ ਤੋਂ 3-4 ਸਾਲ ਪਹਿਲਾਂ ਕਹਿੰਦੇ ਵੀ ਅਸੀਂ ਇੱਥੋਂ ਲੈ ਕੇ ਗਏ ਸੀਗੇ ਇਹ ਇਲੈਕਟ੍ਰੀਸ਼ਨ ਬੈਟਰੀਆਂ ਵਾਲੀਆਂ ਸਕੂਟਰੀਆਂ। ਹੁਣ ਇਹ ਆਫਰ ਵਾਲੀਆਂ ਲੈਣ ਆਏ ਆ ਤੇ ਪੁਰਾਣੀਆਂ ਜਿਹੜੀਆਂ ਇਹਨਾਂ ਨੇ ਭਾਈ ਵੇਚਤੀਆਂ। ਹੁਣ ਆਪਾਂ ਬਾਈ ਸ਼ਨੀ ਤੋਂ ਸਾਰੇ ਮਾਡਲਾਂ ਦੀ ਜਾਣਕਾਰੀ ਲੈਨੇ ਆ, ਕਿਉਂਕਿ ਆਪਾਂ ਨੂੰ ਤਾਂ ਇਹ ਜਾਣਕਾਰੀ ਦਾ ਪਤਾ ਨਹੀਂ, ਆਪਾਂ ਤਾਂ ਇਹ ਕੰਮ 'ਚ ਪਏ ਨਹੀਂ। ਦੱਸੂਗਾ ਬਾਈ, ਵੀਡੀਓ ਤੁਸੀਂ ਵੇਖਣੀ ਆ, ਗੱਲਾਂ ਕੰਮ ਦੀਆਂ, ਤੁਹਾਡੇ ਕੁਛ ਨਾ ਕੁਛ ਪੱਲੇ ਪਊਗਾ ਤੇ ਇੱਕ ਦੋ ਦਿਨਾਂ 'ਚ ਹੀ ਤੁਸੀਂ ਇੱਥੇ ਆਪ ਹੀ ਆ ਜਾਓਗੇ, ਕਿਉਂਕਿ ਆਫਰ ਹੀ ਬੜਾ ਵੱਡਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਹੋਰ ਠੀਕ ਹੋ ਬਾਈ? ਤੁਹਾਡਾ ਵੀ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੌਕਾ ਦਿੱਤਾ, ਕਿਉਂਕਿ ਪਤਾ ਕੀ ਗੱਲ ਆ ਬਾਈ, ਹੁਣ ਨਾ ਸੀਜ਼ਨ ਆ ਹਨਾ, ਹਰੇਕ ਬੰਦੇ ਨੂੰ ਭੱਜਾ ਭਜਾਈ ਆ, ਥੋੜਾ ਜਿਹਾ ਇਹ ਕੰਮ ਸਸਤਾ ਪੈਂਦਾ।
ਹਾਂਜੀ ਹਾਂਜੀ ਬਾਈ। ਬਿਲਕੁਲ ਬਾਈ, ਬਿਲਕੁਲ। ਸਸਤਾ ਕੀ ਬਾਈ ਗੋਪੀ ਜੀ, ਬਹੁਤ ਸਸਤਾ। ਇੱਕ ਅੱਧੇ ਸਾਲ 'ਚ ਹੀ ਆਪਣੀ ਕੀਮਤ ਪੂਰੀ ਕਰਦੇ ਆ, ਜਿੰਨਾ ਕੁ ਆਪਾਂ ਇੱਥੇ ਖਰਚਾ ਕਰਦੇ ਆ ਉਨੀ ਕੁ ਪੈਟਰੋਲ ਦੀ ਤੁਹਾਡੀ ਬਚਤ ਕਰ ਦਿੰਦੇ ਆ।
ਹਾਂ, ਪੂਰੀ ਸਹੀ ਗੱਲ ਆ। ਤੇ ਬਾਕੀ ਉਦੋਂ ਸਸਤਾ ਤੂੰ ਹੋਰ ਕਰਤਾ ਵੀ ਜਿਹੜੀਆਂ 96 ਦੀਆਂ ਤਿੰਨ ਕਰਤੀਆਂ।
ਹਾਂ, ਹਾਂਜੀ ਬਾਈ, ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਫਿਰ ਕੰਪੀਟੀਸ਼ਨ ਆ, ਤੁਹਾਨੂੰ ਪਤਾ, ਤੇ ਆਪਣੀ ਯਕੂਜਾ ਕੰਪਨੀ ਵੱਲੋਂ ਹੋਰ ਵੀ ਵਧੀਆ ਆਫਰ ਦਿੱਤਾ ਗਿਆ ਵੀ ਜਿੱਥੇ ਲੱਖ ਰੁਪਏ ਦੀਆਂ ਤਿੰਨ ਦੇ ਰਹੇ ਆ, ਮਾਰਕੀਟ 'ਚ ਆਪਾਂ 96,000 ਦੀਆਂ ਤਿੰਨ ਹੀ ਦੇ ਰਹੇ ਆ ਬਾਈ ਗੋਪੀ।
ਠੀਕ ਆ।
ਮਤਲਬ ਤੇ
ਅੱਛਾ, ਇੱਕ ਬਾਈ ਹੋਰ ਗੱਲ ਆ, ਜੇ ਕੋਈ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਤੁਹਾਨੂੰ ਹੋਰ ਵੀ ਵੱਡਾ ਆਫਰ ਦਿੱਤਾ ਜਾਊਗਾ। ਪਰ ਇੱਕ ਗੱਲ ਆ, ਵੀਡੀਓ ਸ਼ੇਅਰ ਬਾਈਆਂ ਨੂੰ ਵਿਖਾਉਣੀ ਪਊਗੀ ਤੇ ਮੇਰੀ ਤੁਸੀਂ ਫੋਨ ਤੇ ਗੱਲ ਕਰਾ ਦਿਓ, ਤੁਹਾਨੂੰ ਆਫਰ ਦਵਾਉਂਗਾ। ਤੇ ਹੁਣ ਬਾਈ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ। ਬਾਈ ਸਾਨੂੰ ਜਾਣਕਾਰੀ ਦੇ ਕਿਹੜੇ ਕਿਹੜੇ ਮਾਡਲ ਆ।
ਹਾਂਜੀ ਬਾਈ ਗੋਪੀ ਬਾਈ ਜੀ, ਇਹ ਵਾਲਾ ਮਤਲਬ ਮਾਡਲ ਆ ਜਿਹੜਾ ਡਬਲ ਲਾਈਟ ਮਾਡਲ ਆ ਜੀ ਜਕੂਜਾ ਦਾ, ਨਿਓ ਮਾਡਲ ਆ ਜੀ।
ਹਾਂਜੀ, ਠੀਕ ਆ, ਠੀਕ ਆ।
ਬਾਕੀ ਜਿੰਨੇ ਵੀ ਫੰਕਸ਼ਨ ਬਾਈ, tubeless tyre, centre lock, reverse gear, 3 speed brother, ਇਹ ਸਾਰੇ ਫੰਕਸ਼ਨ ਇਹਦੇ ਵਿੱਚ ਹੈਗੇ ਆ।
ਅੱਛਾ
ਮਾਰਕੀਟ ਦੇ ਵਿੱਚ ਜੋ ਇਹਦਾ ਰੇਟ ਆ ਬ੍ਰਦਰ, ਇਹ 40,000 ਰੁਪਏ ਦਾ ਮਤਲਬ ਫੁੱਲ ਗਾਰੰਟੀ ਦੇ ਵਿੱਚ ਰੇਟ ਆ ਇਹਦਾ।
ਅੱਛਾ, ਇਹਦਾ ਫੁੱਲ ਗਾਰੰਟੀ ਕਿੰਨੇ ਚਿਰ ਦੀ ਹੋਊ?
ਗਾਰੰਟੀ 1 ਸਾਲ ਦੀ ਬ੍ਰਦਰ,
ਠੀਕ ਆ। ਤੇ ਇਹਦਾ ਮਾਰਕੀਟ 'ਚ ਰੇਟ ਕਿੰਨਾ?
40,000 ਰੁਪਏ ਜੀ।
ਤੇ ਤੂੰ ਲੈਸ ਕਰੇਂਗਾ?
ਬਿਲਕੁਲ ਬਾਈ ਜੀ।
ਠੀਕ ਆ। ਤੇ ਉਸ ਤੋਂ ਬਾਅਦ ਬਈ ਆਹ ਮਾਡਲ ਆ ਜਿਹੜਾ,
ਇਹ ਵਾਲਾ ਬ੍ਰਦਰ ਮਾਡਲ ਵਿਰਾਜ ਆ ਜਾਂਦਾ ਆਪਣਾ ਜਕੂਜਾ ਕੰਪਨੀ ਦਾ, ਗੋਲ ਲਾਈਟ ਵਾਲਾ ਮਾਡਲ ਹੈ ਜੀ। ਇਹ ਵੀ ਬ੍ਰਦਰ ਕੀ ਮਾਰਕੀਟ ਦੇ ਵਿੱਚ ਕੀ ਹੈ ਵੀ ਮਤਲਬ ਜਿਹੜੀ ਇਹਨਾਂ ਦੀ ਚੈਸੀ ਵਗੈਰਾ ਆਮ 16, 15 16 ਕਿਲੋ ਦੀ ਹੁੰਦੀ ਹੈ, ਇਹ ਜਿੰਨੇ ਵੀ ਮਾਡਲ ਜਕੂਜਾ ਦੇ ਖੜੇ ਇਹਨਾਂ ਦੀ ਚੈਸੀ 18, 18.5 ਕਿਲੋ ਦੀ ਚੈਸੀ ਹੈਗੀ ਆ।
ਠੀਕ, ਜਾਣੀ ਬਈ ਮਜ਼ਬੂਤ ਆ ਕੰਮ।
ਮਜ਼ਬੂਤ, ਰਿਪੇਅਰ ਸਰਵਿਸ ਦੀ ਵੀ ਬਾਅਦ ਦੀ ਵੀ ਬਾਈ ਗੋਪੀ ਫੁੱਲ ਗਾਰੰਟੀ ਆ ਆਪਣੀ, ਵੀ ਮਤਲਬ ਇਹ ਨਹੀਂ ਵੀ ਅੱਜ ਤੁਹਾਨੂੰ ਬਾਈਕ ਦੇਤੀ ਤੇ ਬਾਅਦ ਚ ਕੋਈ ਸੁਣਵਾਈ ਨਾ ਹੋਊਗੀ।
ਠੀਕ ਆ, ਠੀਕ ਆ। ਇੱਕ ਬਾਈਆਂ ਦਾ ਬਈ ਹੋਰ ਦੱਸ ਦਿੰਦੇ ਆ, ਨਾਲ ਰਿਪੇਅਰ ਦਾ ਕੰਮ ਵੀ ਆ। ਜੇ ਤੁਹਾਡੇ ਕੋਈ ਵੀ ਬਾਈਕ ਦੇ ਵਿੱਚ ਫਾਲਟ ਆਉਂਦਾ, ਜਾਂ ਕੋਈ ਬੈਟਰੀਆਂ ਦਾ ਲਾ ਲਓ, ਜਾਂ ਕੋਈ ਮੋਟਰ 'ਚ, ਕੋਈ ਲਾਈਟ 'ਚ, ਤੇ ਤੁਸੀਂ ਬਾਈ ਜਦੋਂ ਮਰਜ਼ੀ ਬਾਈਆਂ ਤੋਂ ਇੱਥੇ ਰਿਪੇਅਰ ਆ ਕੇ ਕਰਾ ਸਕਦੇ ਹੋ। ਬਾਈ ਬਾਕੀ ਕਹਿੰਦਾ ਨਾ ਬਈ ਸਾਡੀ ਐਡੀ ਕੁ ਸਰਵਿਸ ਆ ਬਾਈ, ਕਈ ਵਾਰੀ ਤੁਸੀਂ ਘਰੇ ਵੀ ਕਰੇ ਆਉਣਾ ਮਨ।
ਬਿਲਕੁਲ ਬਾਈ ਬਿਲਕੁਲ, ਸਾਡੀ ਤਾਂ ਕੋਸ਼ਿਸ਼ ਹੁੰਦੀ ਹੈ ਵੀ ਜਿਹਨੂੰ ਬਾਈਕ ਦਿੱਤੀ ਹੈ ਵੀ ਜੇ ਉਹ ਅਗਲਾ ਨਹੀਂ ਆ ਸਕਦਾ ਤਾਂ ਉਹਦੇ ਘਰੇ ਹੀ ਪਹੁੰਚ ਕਰੀਏ।
ਅੱਛਾ
ਤੇ ਲਗਭਗ ਬਾਈ 7-8 ਸਾਲ ਤੋਂ ਅਸੀਂ ਤਾਂ ਕਰ ਵੀ ਰਹੇ ਹਾਂ।
ਅੱਛਾ, ਘਰੇ ਵੀ ਅਗਲੇ ਦੇ ਲੋਡ ਕਰੇ ਆਉਣੇ ਆ।
ਹਾਂ ਹਾਂ ਬਿਲਕੁਲ ਬਾਈ ਬਿਲਕੁਲ।
ਜੇ ਕੋਈ ਮੇਜਰ ਫਾਲਟ ਆ ਜੇ ਫੇਰ ਇੱਥੇ ਆਉਣਾ ਪਊ।
ਬਾਈ ਉਹ ਆਪ ਬਾਈਕ ਲਿਆਉਣੇ ਆ ਫਿਰ ਉੱਥੋਂ ਜਾ ਕੇ।
ਅੱਛਾ, ਐਡੀ ਸਰਵਿਸ ਤਗੜੀ ਹੈ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਅੱਛਾ, ਤੇ ਬਈ ਆਹ ਇਹ
ਇਹ ਵਾਲਾ ਬਾਈ ਜੀ ਉਹੀ ਡਬਲ ਲਾਈਟ ਮਾਡਲ ਹੈ ਜੀ। ਇਹਦੇ ਤੁਹਾਨੂੰ ਸਾਰੇ ਮਤਲਬ ਹੋਰ ਵੀ ਜਿੰਨੇ ਵੀ ਕਹੋਗੇ ਕਲਰ ਉਨੇ ਅਵੇਲੇਬਲ ਆ, ਵਾਈਟ, ਬਲੈਕ, ਰੈੱਡ, ਸਾਰੇ ਕਲਰ ਹੀ ਮਤਲਬ ਮਾਡਲਾਂ ਦੇ ਇੱਕ ਇੱਕ ਸਿੰਪਲ ਇੱਥੇ ਲੱਗਿਆ ਹੋਇਆ।
ਅੱਛਾ ਅੱਛਾ
ਬਾਕੀ ਨਾ ਆਪਣਾ ਘਰੇ ਬਾਈ ਜੀ ਗੋਦਾਮ ਬਣਿਆ ਹੋਇਆ, ਉੱਥੇ ਭਲਾ ਤੁਹਾਨੂੰ 10 ਪੀਸ ਚਾਹੀਦੇ, 20 ਚਾਹੀਦੇ ਆ, ਉਹ ਸਾਰੇ ਹੀ ਮਿਲਣਗੇ, ਕੋਈ ਦਿੱਕਤ ਨਹੀਂ ਜੀ।
ਅੱਛਾ। ਬਾਈ ਨੇ ਇੱਕ ਗੱਲ ਕਹਿਤੀ ਆ ਬਈ ਆਏ ਨਾ ਆਖਿਓ ਇੱਥੇ 5-10 ਕੀ ਖੜੀਆਂ ਵੀ ਸਕੂਟਰੀਆਂ ਪੂਰੀਆਂ ਨਹੀਂ ਆਉਣੀਆਂ। ਬਾਈ ਦਾ ਘਰੇ ਹੀ ਗਡਾਉਣਾ, ਘਰੇ ਟਰੱਕ ਲੈਂਦਾ ਸਕੂਟਰੀਆਂ ਦਾ, ਤੁਸੀਂ ਲੈਣ ਵਾਲੇ ਬਣੋ ਬਾਈ ਸਕੂਟਰੀਆਂ, ਬਾਈ ਕਹਿੰਦਾ ਮੁੱਕਣ ਨਹੀਂ ਦਿੰਦਾ। ਬਾਈ ਇੱਕ ਵੱਡੀ ਗੱਲ ਆ ਆਪਣੇ ਜ਼ਿਮੀਂਦਾਰੇ 'ਚ ਨਾ, ਇੱਕ ਗੱਲ ਹੈਗੀ ਵੀ ਕਈ ਵਾਰੀ ਨਾ ਪੈਸੇ ਟਕੇ ਦੀ ਯਾਰ ਪ੍ਰੋਬਲਮ ਹੁੰਦੀ ਆ। ਅੱਜ ਕੱਲ ਝੋਨੇ ਲਵਾਈ ਵੀ ਦੇਣੀ ਆ ਆਪਾਂ ਹਨਾ, ਤੇ ਤੁਸੀਂ ਕਿਸ਼ਤਾਂ ਤੇ ਕਰ ਦਿੰਦੇ ਆ ਕੰਮ?
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਾਈ ਗੋਪੀ, ਕਿਸ਼ਤਾਂ ਦੀ ਸਹੂਲਤ ਅਵੇਲੇਬਲ ਆ, ਮਤਲਬ ਜੋ ਵੀ ਆਊਗਾ 2500 3000 ਰੁਪਏ ਦੀ ਆਸਾਨ ਕਿਸ਼ਤ ਬਣਵਾ ਕੇ ਵੀ ਆਪਾਂ ਨੂੰ ਬਾਈਕ ਦੇ ਦਿੰਦੇ ਆ ਜੀ।
ਠੀਕ ਆ, ਠੀਕ। ਤੇ ਡਾਊਨ ਪੇਮੈਂਟ ਕਿੰਨੀ ਲੈਂਦੇ ਆ?
ਥੋੜ੍ਹੀ ਬਸ 10-15 ਹਜ਼ਾਰ ਰੁਪਏ ਡਾਊਨ ਪੇਮੈਂਟ ਕਰਕੇ ਉਹਦੇ 'ਚ ਮਾਡਲ ਦੇ ਅਕੋਰਡਿੰਗ ਆ ਬ੍ਰਦਰ ਵੀ।
ਠੀਕ ਆ, ਦੂਜੀਆਂ ਤੁਸੀਂ ਕਿਸ਼ਤਾਂ ਕਰ ਦਿੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਈ ਆਹ ਮਾਡਲ ਇਹ ਕਿਵੇਂ ਬਾਈ ਉੱਚੀਆਂ ਜੀਆਂ ਕਰਕੇ ਲਾਂਗਾ ਤੋਂ?
ਇਹ ਬਾਈ ਜੀ ਆਪਣਾ ਸਪੈਰੋ ਪ੍ਰੋ ਮਾਡਲ ਹੈ ਜੀ ਜਕੂਜਾ ਦਾ। ਅਸੀਂ ਜਕੂਜਾ ਦਾ ਕੰਮ ਹੀ ਕਰਦੇ ਆ ਬ੍ਰਦਰ।
ਅੱਛਾ
12 ਇੰਚੀ ਟਾਇਰ ਦੇ ਵਿੱਚ ਆ ਤੇ ਐਕਟਿਵਾ ਸ਼ੇਪ ਦੇ ਵਿੱਚ ਆ ਤੇ ਬਹੁਤ ਹੀ ਹੈਵੀ ਆ ਬ੍ਰਦਰ ਇਹ ਮਾਡਲ।
ਅੱਛਾ ਅੱਛਾ ਅੱਛਾ, ਇਹ ਹੈਵੀ ਮਾਡਲ ਆ।
ਹਾਂ, ਫੰਕਸ਼ਨ
ਇਹਦਾ ਉਹ ਰੇਟ ਕੀ ਆ ਮਾਰਕੀਟ 'ਚ?
ਮਾਰਕੀਟ ਦੇ ਰੇਟ ਬਾਈ ਜੀ ਇਹਦਾ ਹੈਗਾ 62,000 ਰੁਪਏ ਤੇ ਪਰ ਆਪਾਂ ਇਹਨੂੰ 55,000 ਰੁਪਏ ਦੀ ਹੀ ਦੇਵਾਂਗੇ, 7000 ਰੁਪਏ ਲੈਸ ਕਰਾਂਗੇ ਜੀ।
7000 ਰੁਪਇਆ ਲੈਸ ਕਰਕੇ ਦਿੰਦੇ ਬਾਈ, 7000 ਰੁਪਇਆ ਇਹਦੇ ਤੇ ਵੀ ਲੈਸ ਆ। ਤੇ ਜੇ ਤੁਸੀਂ ਆਪਣੀ ਗੱਲ ਕਰਾਉਂਗੇ ਬਾਈਆਂ ਨਾਲ ਜਾਂ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਗੇ ਤੇ ਤੁਹਾਨੂੰ ਹੋਰ ਵੀ ਮੈਂ ਲੈਸ ਕਰਾਉਂਗਾ, ਕਿਉਂਕਿ ਮੇਰਾ ਵਾਅਦਾ ਤੁਹਾਡੇ ਨਾਲ। ਤੇ ਉਸ ਤੋਂ ਬਾਅਦ ਬਈ ਆਹ ਮਾਡਲ ਆ।
ਇਹ ਵਾਲਾ ਅੰਬਰ ਪ੍ਰੋ ਆ ਜਾਂਦਾ ਬਾਈ ਜੀ, ਯਕੂਜਾ ਦਾ ਅੰਬਰ ਪ੍ਰੋ ਮਾਡਲ ਹੈ ਜੀ, ਚੌਰਸ ਲਾਈਟ ਦੇ ਵਿੱਚ ਮਾਡਲ ਹੈ ਜੀ, ਬਹੁਤ ਵਧੀਆ ਮਾਡਲ ਆ ਬਾਈ ਜੀ ਇਹ ਵੀ।
ਅੱਛਾ ਅੱਛਾ, ਇਹਦਾ ਕੀ ਰੇਟ ਆ ਮਾਰਕੀਟ 'ਚ?
ਮਾਰਕੀਟ ਦੇ ਵਿੱਚ ਬਾਈ ਜੀ ਇਹ 50,000 ਰੁਪਏ ਦਾ ਸੇਲ ਕਰਦੇ ਆ ਤੇ ਆਪਾਂ ਇਹਨੂੰ 44,000 ਰੁਪਏ ਦਾ ਹੀ ਦੇਵਾਂਗੇ ਜੀ, 6000 ਰੁਪਏ ਦੇ ਚ ਜੀ।
ਠੀਕ, 6000 ਇਹਦੇ 'ਚ। ਠੀਕ ਆ। ਤੇ ਬਈ ਆਹ ਮਾਡਲ, ਇਹ ਰੰਗ ਦਾ ਫਰਕ ਆ ਵੀ ਕੋਈ ਵੀ ਕਲਰ ਲੈ ਲਓ।
ਇਹ ਵਾਲਾ ਬਾਈ ਜੀ ਅੰਬਰ ਪ੍ਰੋ ਦੇ ਵਿੱਚ ਕਲਰ ਆ ਗਿਆ ਜੀ, ਰੰਗ ਦਾ ਫਰਕ ਆ ਗਿਆ ਜੀ, ਕੋਈ ਵੀ ਕਲਰ ਲੈ ਸਕਦੇ ਹੋ। ਹੋਰ ਵੀ ਬਾਈ ਜੀ ਜੋ ਵੀ ਕਲਰ ਕੋਈ ਡਿਮਾਂਡ ਕਰੂਗਾ ਉਹੀ ਮਿਲੂਗਾ ਜੀ।
ਅੱਛਾ ਠੀਕ ਆ। ਤੇ ਆਹ ਬਾਈ ਜਿਹੜੀ ਸਕੂਟਰੀ ਆ ਗਈ।
ਇਹ ਵਾਲਾ ਬਾਈ ਜੀ ਉਹ ਜੋ ਜਕੂਜਾ ਦਾ ਇੱਕ ਸਪੈਸ਼ਲ ਆਫਰ ਆ ਬਾਈ ਜੀ।
ਠੀਕ ਆ।
ਗੋਪੀ ਬਾਈ ਜੀ, ਇਹਦੇ ਵਿੱਚ ਫੰਕਸ਼ਨ ਇੰਨੇ ਕੁ ਦਿੱਤੇ ਹੋਏ ਆ ਵੀ ਤੁਸੀਂ ਸਮਝਣ ਤੇ ਤੁਹਾਨੂੰ 15 ਤੋਂ 20 ਮਿੰਟ ਲੱਗ ਜਾਣਗੇ। ਜਿਵੇਂ ਓਲਾ ਬਾਈਕ ਦੇ ਵਿੱਚ ਬਲੂਟੁੱਥ ਅਟੈਚ ਹੋ ਜਾਂਦੀ ਆ ਇਹਦੇ ਨਾਲ ਹੀ, ਇਹਦੇ ਨਾਲ ਬਲੂਟੁੱਥ ਵਗੈਰਾ ਅਟੈਚ ਹੋ ਜਾਂਦੀ ਆ, ਤੁਸੀਂ ਮਿਊਜ਼ਿਕ ਵੀ ਇਹਦੇ ਤੇ ਸੁਣ ਸਕਦੇ ਆ, ਜਾਂ ਤੁਸੀਂ ਮੈਪ ਵਗੈਰਾ ਜਾਂ ਕੋਈ ਵੀ ਵਰਤਣਾ, ਮੋਬਾਈਲ ਸਿੱਧਾ ਇਹਦੇ ਨਾਲ ਅਟੈਚ ਹੋ ਜਾਊਗਾ ਜੀ ਤੇ ਮੋਬਾਈਲ ਦੀ ਔਨ ਹੋ ਜੂਗੀ।
ਅੱਛਾ, ਮੋਬਾਈਲ ਲਾ ਸਕਦੇ ਆ। ਬਾਈ ਇੱਕ ਨਾ ਸਾਡੀ ਮਜਬੂਰੀ ਆ, ਅਸੀਂ ਬਲੂਟੁੱਥ ਤੇ ਤੁਹਾਨੂੰ ਗਾਣੇ ਨਹੀਂ ਸੁਣਾ ਸਕਦੇ, ਕਈ ਵਾਰੀ ਕਾਪੀਰਾਈਟ ਆ ਜਾਂਦਾ। ਪਰ ਇਹ ਤੁਹਾਨੂੰ ਨਾਲ ਮਿਊਜ਼ਿਕ ਸਿਸਟਮ ਵੀ ਆ। ਇਹ ਉਹੀ ਮਾਡਲ ਆ ਬਾਈ ਜਿਹੜਾ 36,000 ਦੀ ਇੱਕ ਆ।
36,000 ਦੀ ਇੱਕ ਆ, 96,000 ਦੀ ਤਿੰਨ ਆ ਬਾਈ ਗੋਪੀ ਜੀ। ਜੇ ਕੋਈ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਉਹਨੂੰ ਤੁਹਾਡੇ ਵੱਲੋਂ ਵੀ ਜੋ ਤੁਸੀਂ ਕਹੋਗੇ ਉਹ ਵੀ ਕਰ ਦਾਂਗੇ ਜੀ, ਕੋਈ ਦਿੱਕਤ ਨਹੀਂ।
ਠੀਕ ਆ ਬਾਈ। ਤੇ ਆਹ ਮਾਡਲ ਬਾਈ?
ਇਹ ਵਾਲਾ ਬਾਈ ਜੀ ਡਬਲ ਲਾਈਟ ਮਾਡਲ 'ਚ ਬਲੈਕ ਕਲਰ ਆ ਜੀ।
ਠੀਕ ਆ,
ਉਸ ਤੋਂ ਅੱਗੇ ਬਾਈ ਜੀ ਮਤਲਬ ਸਕੇਅਰ ਲਾਈਟ ਦੇ ਵਿੱਚ ਆ ਗਿਆ ਇਹਨਾਂ ਦਾ ਯਕੂਜਾ ਕੰਪਨੀ ਦਾ ਮਾਡਲ ਹੈ ਜੀ, ਇਹ ਵੀ ਬਹੁਤ ਵਧੀਆ ਹੈਵੀ 'ਚ ਆ ਗਿਆ, 6 ਬੈਟਰੀਆਂ 'ਚ ਆ ਗਿਆ ਬ੍ਰਦਰ ਇਹ।
ਠੀਕ ਆ। ਲੈ ਵੀ ਮਿੱਤਰੋ, ਲਾਸਟ ਤੇ ਮੈਂ ਤੁਹਾਨੂੰ ਗੱਲ ਇਹ ਦੱਸਦਾ ਵੀ ਬੇਫਿਕਰੇ ਹੋ ਕੇ ਤੁਸੀਂ ਬਰਾੜ ਈ ਮੋਟਰ ਵਾਲਿਆਂ ਦੇ ਸ਼੍ਰੀ ਮੁਕਤਸਰ ਸਾਹਿਬ ਸ਼ਹਿਰ ਦੇ ਵਿੱਚ ਆ ਜਾਓ। ਤੁਹਾਨੂੰ ਉੱਥੇ ਆਹ ਭਰਾ ਮਿਲੂਗਾ ਬਾਈ ਸ਼ਨੀ। ਬਾਈ ਦਾ ਕੌਣੀ ਪਿੰਡ ਆ, ਤੇ ਘੱਟੋ ਘੱਟ 8-9 ਸਾਲ ਦਾ ਇਹੀ ਕੰਮ ਕਰਦਾ। ਤੁਸੀਂ ਇੱਧਰ ਵੇਖ ਲਓ, ਆਹ ਗਾਹਕ ਖੜੇ ਆ ਤੇ ਮਗਰਲੇ ਪਾਸੇ ਵੀ ਨਾ ਵੀਡੀਓ ਬਣਦੀ ਆ ਤੇ ਬਾਈ ਉੱਥੇ ਹੀ ਖੜ ਕੇ, ਕੈਮਰਾਮੈਨ ਨੂੰ ਮੈਂ ਕਹੂੰ ਵਿਖਾ ਦੇ ਭਾਵੇਂ। ਉਹ ਵੇ ਉਹ ਗਾਹਕ ਵੀ ਬਾਈ ਆਏ ਖੜੇ ਆ ਸਕੂਟਰੀਆਂ ਲੈਣ ਵਾਸਤੇ। ਮੇਲਾ ਲੱਗਿਆ ਪਿਆ ਬਾਈ ਬਾਈ ਦੇ ਸ਼ੋਰੂਮ ਤੇ। 96,000 ਰੁਪਏ ਦੀਆਂ ਤਿੰਨ ਤੇ 36,000 ਦੀ ਸਿੰਗਲ ਮਿਲੂਗੀ ਤੁਹਾਨੂੰ। ਜੇ ਤੁਸੀਂ ਕੋਈ ਹੋਰ ਮਾਡਲ ਲੈਣਾ, ਤੁਹਾਨੂੰ ਮਾਰਕੀਟ ਨਾਲੋਂ 5 ਤੋਂ 7000 ਰੁਪਿਆ ਉਹ ਵੀ ਮਾਡਲ ਸਸਤਾ ਮਿਲੂਗਾ। ਬਾਕੀ ਜਿਹੜੀ ਬਾਈ ਹੋਰ ਜਾਣਕਾਰੀ ਆ ਨਾ, ਉਹ ਤੁਸੀਂ ਬਾਈ ਤੋਂ ਫੋਨ ਨੰਬਰ ਤੇ ਲੈ ਲਿਓ।
ਫੋਨ ਨੰਬਰ
ਚੱਲਦੀ ਵੀਡੀਓ 'ਚ ਫੋਨ ਨੰਬਰ ਚੱਲੂਗਾ। ਵੀਡੀਓ ਨੂੰ ਕਰਿਓ ਲਾਈਕ ਸ਼ੇਅਰ ਜੀ ਤੇ ਕਮੈਂਟਾਂ 'ਚ ਦੱਸਿਓ, ਤੇ ਜਿਹੜਿਆਂ ਨੇ ਬਈ ਬੈਡ ਕਮੈਂਟ ਕਰਨੇ ਉਹਨਾਂ ਦੀ ਪ੍ਰਮਾਤਮਾ ਨੇ ਲਾਈ ਆ ਡਿਊਟੀ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।